ਵੀਰੇ, ਚੱਲ ਰਹੀਆਂ ਨੇ ਤਿਆਰੀਆਂ?
ਹਾਂਜੀ ਹਾਂ, ਤਿਆਰੀਆਂ ਚੱਲ ਰਹੀਆਂ ਨੇ।
ਆ ਚੱਕ ਦੇ ਫੱਟੇ।
ਉਹ ਨਵਾਂ ਨਵਾਂ ਸ਼ੋਰ ਹਜੇ ਆਇਆ, ਕਹਿੰਦੇ ਲੈਣ ਚ ਬਣਨੀ ਮਿਸਾਲ ਜੀ ਦੀ ਆਉਣ ਵਾਲੇ।
ਹਾਂਜੀ ਬਾਈ, ਨਗਰ ਕੀਰਤਨ ਲਈ ਧੋ ਰਿਹਾ ਟਰੈਕਟਰ ਆ, ਲਿਆਂਦਾ ਹੋਇਆ ਪ੍ਰੈਸ਼ਰ। ਹੋ ਗਈ ਸੀ ਸ਼ਾਮ, ਆਪਾਂ ਕਿਤੇ ਗੁਰੂ ਘਰ। ਚੱਲ ਰਹੀਆਂ ਨੇ ਤਿਆਰੀਆਂ। ਇਹ ਚ ਮਹਾਰਾਜ ਦਾ ਸਰੂਪ ਰੱਖਣਾ, ਉਹ ਪਿੱਛੇ ਕੀਰਤਨ ਵਾਲੀ ਟਰਾਲੀ ਆ। ਹਾਂਜੀ ਵੀਰੇ, ਚੱਲ ਰਹੀਆਂ ਨੇ ਤਿਆਰੀਆਂ?
ਹਾਂਜੀ ਹਾਂ, ਤਿਆਰੀਆਂ ਚੱਲ ਰਹੀਆਂ ਨੇ ਪੂਰੀਆਂ।
ਕਿੰਨੇ ਕੁ ਵਜੇ ਤੁਰਨਾ ਵੀਰੇ ਸਵੇਰੇ ਫਿਰ?
ਸਵੇਰੇ ਸਾਢੇ ਦਸ ਵਜੇ ਤੁਰਨ ਦੀ ਸਲਾਹ ਹੈ ਜੀ।
ਠੀਕ ਹੈ ਜੀ। ਬਾਕੀ ਇੱਧਰ ਆਪਣਾ ਚੱਲ ਰਿਹਾ ਕੰਮ ਸਾਰਾ। ਸੇਵਾਦਾਰ। ਹੈਲੋ, ਹਾਂਜੀ ਬਾਈ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਣੇ ਪਿੰਡ ਹੈਗਾ ਨਗਰ ਕੀਰਤਨ ਤੇ ਆਪਾਂ ਜ- ਲੈ ਕੇ ਜਾ ਰਹੇ ਹਾਂ ਉੱਥੇ ਟਰੈਕਟਰ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ, ਟਰੈਕਟਰ ਆਪਾਂ ਨੇ ਕਰਿਆ ਹੋਇਆ ਤਿਆਰ। ਆਜੋ, ਬਾਕੀ ਤੇਲ ਤੂਲ ਪਾ ਕੇ ਲਿਆਉਣੇ ਆ, ਫੇਰ ਆਪਾਂ ਜਾਂਦੇ ਆ ਗੁਰੂ ਘਰ। ਟਰੈਕਟਰ ਤੇ ਲਾਤੇ ਦੀ ਰੀਬਨ, ਕਰੋ ਚੈੱਕ ਲੁੱਕ। ਲਓ ਜੀ ਬਾਈ, ਘਰੋਂ ਤੁਰ ਪਏ ਸੀਗੇ, ਹੁਣ ਆਪਾਂ ਜਾ ਰਹੇ ਹਾਂਗੇ ਗੁਰੂ ਘਰ ਨੂੰ। ਆਜੋ, ਅੱਗੇ ਜਾ ਕੇ ਮਿਲਦੇ ਹਾਂ ਤੁਹਾਨੂੰ। ਹਾਂਜੀ ਬਾਈ, ਤੇਲ ਪਵਾ ਕੇ ਆ ਗਏ ਤੇ ਗੁਰਦੁਆਰੇ ਨੂੰ ਚੱਲ ਰਹੀਆਂ ਨੇ ਤਿਆਰੀਆਂ। ਇਹ ਦੇਵ ਰੱਖੜਾ ਕਰ ਰਿਹਾ ਫਿੱਟ, ਝੰਡੀਆਂ ਹੋ ਗਿਆ ਫਿੱਟ।
ਹਾਂਜੀ, ਹੋ ਗਈ।
ਹਾਂਜੀ ਵੀਰੇ, ਚੱਲ ਰਹੀਆਂ ਨੇ ਤਿਆਰੀਆਂ। ਸਵੇਰ ਦਾ ਸਮਾਂ। ਕਾਲ ਹੋ ਰਹੀ ਹੈ ਵੀਰੇ ਸੰਗਤ ਸਾਰੀ ਇਕੱਠੀ। ਆ ਖੜਾ ਨੀਫਾ ਰੱਖੜਾ, ਰੱਖੜੇ ਦੀ ਆਨ ਬਾਨ ਸ਼ਾਨ। ਦੇਖੋ ਨੀ ਫੇਰ ਇੱਧਰ।
ਹਾਂਜੀ ਵੀਰੇ, ਹੋ ਗਈ ਟਰਾਲੀ ਤਿਆਰ?
ਹਾਂਜੀ, ਟਰਾਲੀ ਹੋ ਗਈ ਤਿਆਰ ਜੀ ਆਪਣੀ।
ਕਿੰਨੇ ਕੁ ਵਜੇ ਫਿਰ ਤੁਰਨਾ?
ਆਪਣੀ ਦਸ ਵਜੇ ਦੀ ਤਿਆਰੀ ਹੈ ਜੀ।
ਹਾਂਜੀ, ਬਾਕੀ ਹੋਰ ਸਾਰਾ ਕੁਝ ਹੋ ਗਿਆ ਓਕੇ?
ਹਾਂਜੀ, ਆਪਣਾ ਰੂਟ ਜੋ ਬਣਦਾ ਆ, ਨਵਾਂ ਰੱਖੜਾ, ਰੱਖੜਾ ਫਾਰਮ, ਘਮਰੌਦਾ, ਬਲੌਡਾ, ਇੱਛੇਵਾਲ, ਸੰਗਤਪੁਰਾ, ਸੌਜਾ, ਛੰਨਾ ਹੁੰਦੇ ਹੋਏ ਅਸੀਂ ਦੁਬਾਰਾ ਨਵੇਂ ਰੱਖੜੇ ਗੁਰਦੁਆਰਾ ਗੁਰੂ ਗਿਆਨ ਕੇਂਦਰ ਦੇ ਵਿੱਚ ਆ ਕੇ ਨਤਮਸਤਕ ਹੋਣਾ।
ਠੀਕ ਹੈ ਜੀ। ਬਾਕੀ ਆ ਰਹੇ ਨੇ ਆਪਣੇ ਟਰੈਕਟਰ ਸਾਰੇ?
ਹਾਂ, ਟਰੈਕਟਰ ਸਾਡੇ ਸਾਰੇ ਆ ਰਹੇ।
ਬਾਕੀ ਹੋ ਰਹੀ ਆ ਹੌਲੀ ਹੌਲੀ ਤਿਆਰੀ। ਦਸ ਸਾਢੇ ਦਸ ਹੋਏ ਜਾਣਗੇ ਹਨਾ ਵੀਰੇ?
ਹਾਂਜੀ ਹਾਂ, ਸਾਢੇ ਦਸ, ਸਵਾ ਦਸ ਵਜੇ ਰਵਾਨਗੀ ਆ।
ਠੀਕ ਹੈ ਜੀ।
ਹੋਰ ਲੈ ਲੱਕ ਕਲਿੱਪ ਜੀ।
ਹਾਂਜੀ ਵੀਰੇ, ਪਾਤੇ ਸੀ ਚਾਲੇ, ਤੁਰ ਪਿਆ ਦੀ ਨਗਰ ਕੀਰਤਨ। ਆਜੋ ਅੱਗੇ ਦਾ ਤੁਹਾਨੂੰ ਦਿਖਾਉਣੇ ਆ।
ਆ ਸੁਗਣ, ਪਾਣੀ ਫੜੀ, ਪਾਣੀ ਫੜੀ, ਦੋ ਦਿਨ ਫੜ ਲੈ।
ਆ ਚੱਕ ਦੇ ਫੱਟੇ।
ਜਗਣਾ।
ਪਿੰਡ ਛੰਨਾ ਦਾ ਲੰਗਰ ਆ। ਮੋਟੂ ਬਾਜੀ ਬਾਬਾ ਜੀ।
ਓਏ, ਥੱਲੇ ਆ ਜਾ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੌ ਜੇ ਖੜ ਗਏ ਤੇ ਬਾਈ ਰੇਲ ਗੱਡੀ ਆ ਰਹੀ ਆ। ਹੋ ਗਈ ਜੀ ਵੀਰੇ ਸਮਾਪਤੀ ਨਗਰ ਕੀਰਤਨ ਦੀ, ਪਹੁੰਚ ਗਏ ਗੁਰੂ ਘਰ।
ਸਿੱਖਾਂ ਵਾਲਾ ਬਹੁਤ ਬਹੁਤ ਆਪਣੇ ਜਿਗਰੇ ਦੇ ਨਾਲ ਸਤਿਕਾਰ ਕੀਤਾ ਜਾਂਦਾ ਹੈ। ਸੱਚੇ ਪਾਤਸ਼ਾਹ ਤਰਨ ਤਾਰਨ
ਹੋ ਗਈ ਵੀਰੇ ਸਮਾਪਤੀ।
ਵਾਸਤੇ ਭਾਈ ਸਦਾ ਹਾਜ਼ਰ ਰਹਿਣਾ। ਧੰਨ ਮਿਸਾਲ ਪੈਦਾ ਕਰ ਦਿੱਤੀ ਹੈ ਦੋਨੇ ਰੱਖੜਿਆ ਤੇ ਫਾਰਮ ਦੀ ਸੰਗਤ ਨੇ ਆਰ ਮਹਾਂਪੁਰਖਾਂ ਦੇ ਪਰਉਪਕਾਰ ਨੇ। ਇਸ।
ਇਹ ਗੁਰਦੁਆਰੇ ਵਾਲਿਆਂ ਨੇ ਤਾਰ ਕੇ ਆਈ ਤਾਰ ਤੇ ਸਾਰੀ ਦਿਹਾੜੀ ਘੁਮਾ ਕੇ ਖਵਾਇਆ ਪਿਆ ਵੀ।
ਹਾਂਜੀ ਬਾਈ, ਸਮਾਪਤੀ ਤੋਂ ਬਾਅਦ ਆਪਾਂ ਟਰੈਕਟਰ ਲਿਆਏ ਸੀ ਘਰੇ ਤੇ ਇੱਥੇ ਆਪਾਂ ਬਲੌਗ ਦਾ ਕਰਦੇ ਐਂਡ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਸਾਰਿਆਂ ਦਾ ਬਲੌਗ ਦੇਖਣ ਲਈ।